ਨੈਸ਼ਨਲ ਯੂਥ ਪਾਰਟੀ ਪੰਜਾਬ ਦੇ ਪ੍ਰਧਾਨ ਸਤਨਾਮ ਸਿੰਘ ਗਿੱਲ ਵੱਲੋਂ ਹਲਕਾ ਵਿਧਾਇਕ ਭੁਲੱਥ ਸੁਖਪਾਲ ਸਿੰਘ ਖੈਹਿਰਾ ਨੂੰ ਆਰਟੀਈ ਦੇ ਰੂਲ ਦੋ ਹਜ਼ਾਰ ਗਿਆਰਾਂ ਨਿਯਮਾਂ ਸੱਤ ਬਟਾ ਚਾਰ ਨੂੰ ਹਟਾਉਣ ਲਈ ਮੰਗ ਪੱਤਰ ਦਿੱਤਾ ਗਿਆ। ਪੀਏ ਗੁਰਪ੍ਰੀਤ ਸਿੰਘ ਖਾਲਸਾ, ਓਂਕਾਰ ਸਿੰਘ ਸੋਨੂ, ਅੰਮ੍ਰਿਤਪਾਲ ਸਿੰਘ ਕਲਿਆਣ, ਰਾਸਾ ਯੂਕੇ ਦੇ ਜਨਰਲ ਸਕੱਤਰ ਗੁਰਮੁਖ ਸਿੰਘ ਅਰਜਨ ਮਾਗਾ, ਪ੍ਰਿੰਸੀਪਲ ਜਸਵੀਰ ਸਿੰਘ ਸੋਹਲ, ਸਕੱਤਰ ਪੰਜਾਬ ਰਾਸਾ, ਪ੍ਰਿੰਸੀਪਲ ਸ਼ਾਮ ਲਾਲ ਮਹਿਤਾ, ਸਕੱਤਰ ਤਹਿਸੀਲ ਬਾਬਾ ਬਕਾਲਾ, ਪ੍ਰਿੰਸੀਪਲ ਰਘਵੀਰ ਸਿੰਘ ਘੁੰਮਣ ਕਪੂਰਥਲਾ, ਪ੍ਰਿੰਸੀਪਲ ਗੁਲਜੀਤ ਸਿੰਘ ਬਾਠ, ਵਾਈਸ ਪ੍ਰਧਾਨ ਰਾਸਾ ਯੂਕੇ ਆਦਿ ਹਾਜ਼ਰ ਸਨ। ਪੱਤਰਕਾਰ ਓਂਕਾਰ ਸਿੰਘ ਸੋਨੂ, ਕੈਮਰਾਮੈਨ ਯਾਦਵਿੰਦਰ ਕੌਰ ਭੁੱਲਰ, ਬਾਬਾ ਬਕਾਲਾ ਸਾਹਿਬ ਤੋਂ ਰਿਪੋਰਟ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਸਤਨਾਮ ਸਿੰਘ ਗਿੱਲ ਆ, ਨੈਸ਼ਨਲ ਯੂਥ ਪਾਰਟੀ ਪੰਜਾਬ ਨੂੰ ਰਿਪਰੈਜ਼ੈਂਟ ਕਰਦੇ ਹਾਂ ਔਰ ਅੱਜ ਅਸੀਂ ਸਰਦਾਰ ਸੁਖਪਾਲ ਸਿੰਘ ਜੀ ਖਹਿਰਾ ਐਮਐਲਏ ਸਾਹਿਬ ਭੁਲੱਥ ਨੂੰ ਮਿਲਣ ਆਏ ਸੀ, ਕਿਉਂਕਿ ਅਸੀਂ ਇੱਕ ਮੰਗ ਲੈ ਕੇ ਆਏ ਸੀ ਰਾਈਟ ਟੂ ਐਜੂਕੇਸ਼ਨ ਐਕਟ ਦੋ ਹਜ਼ਾਰ ਗਿਆਰਾਂ ਦੇ ਨਿਯਮ ਸੱਤ ਸੈਕਸ਼ਨ ਚਾਰ ਨੂੰ ਰਿਮੂਵ ਕਰਨ ਦੇ ਲਈ, ਜਿਹੜਾ ਆਰਟੀਈ ਐਕਟ ਦੋ ਹਜ਼ਾਰ ਨੌਂ ਚੋਂ, ਉਹਦੇ ਲਈ ਅਸੀਂ ਇਸ ਕਰਕੇ ਅਪਰੋਚ ਕੀਤੀ ਹੈ ਵੀ ਖਹਿਰਾ ਸਾਹਿਬ ਪੰਜਾਬ ਵਿਧਾਨ ਸਭਾ ਵਿੱਚ ਪ੍ਰਸਤਾਵ ਲਿਆਉਣ ਦੇ ਲਈ ਵਿਧਾਨ ਸਭਾ 'ਚ ਇਹਦਾ ਮੁੱਦਾ ਚੁੱਕਣ, ਤਾਂ ਕਿ ਜਿਹੜੀਆਂ ਜਿਹੜੇ ਮਾਨਤਾ ਪ੍ਰਾਪਤ ਸਕੂਲਾਂ ਵਿੱਚ ਪੱਚੀ ਪਰਸੈਂਟ ਕੋਟੇ ਦੀਆਂ ਸੀਟਾਂ ਦੀ ਬਹਾਲੀ ਹੋ ਸਕੇ, ਕਿਉਂਕਿ ਜਿਹੜਾ ਐਕਟ ਹੈ ਉਹਦੇ ਵਿੱਚ ਇਹਨਾਂ ਨੇ ਜਿਹੜਾ ਆਰਟੀਈ ਰੂਲ ਦੋ ਹਜ਼ਾਰ ਗਿਆਰਾਂ ਦੇ ਨਿਯਮ ਸੱਤ ਚਾਰ ਸਟੈਂਡ ਕੀਤਾ ਸੀ, ਉਹਦੇ ਕਰਕੇ ਇੱਕ ਵੀ ਬੱਚਾ ਪੂਰੇ ਪੰਜਾਬ ਦੇ ਵਿੱਚੋਂ ਕਿਸੇ ਵੀ ਅੰਗਰੇਜ਼ੀ ਸਕੂਲ 'ਚ ਦਾਖਲ ਨਹੀਂ ਹੋ ਪਾਇਆ, ਫ੍ਰੀ ਆਫ ਕਾਸਟ ਪੜ੍ਹਾਈ ਨਹੀਂ ਲੈ ਪਾਇਆ, ਜਿਹਦੇ ਨਾਲ ਦਸ ਲੱਖ ਬੱਚਾ ਪਿਛਲੇ ਤੇਰਾਂ ਸਾਲਾਂ ਤੋਂ ਇਫੈਕਟ ਹੋਇਆ, ਉਹਨਾਂ ਦੀ ਬੌਧਿਕ ਨਸਲਕੁਸ਼ੀ ਹੋਈ ਔਰ ਉਹਨਾਂ ਦੇ ਅਧਿਕਾਰਾਂ ਦਾ ਹਨਨ ਹੋਇਆ। ਉਸ ਚੀਜ਼ ਨੂੰ ਬਚਾਉਣ ਲਈ ਨੈਸ਼ਨਲ ਯੂਥ ਪਾਰਟੀ ਪੰਜਾਬ ਪੰਜਾਬ ਦੇ ਸਮੂਹ ਵਿਧਾਨਕਾਰਾਂ ਨੂੰ ਮਿਲ ਕੇ ਉਹਨਾਂ ਨੂੰ ਪ੍ਰੇਰਿਤ ਕਰੇਗੀ, ਅਪੀਲ ਕਰੇਗੀ ਕਿ ਉਹ ਵਿਧਾਨ ਸਭਾ ਦੇ ਵਿੱਚ ਪ੍ਰਸਤਾਵ ਲਿਆ ਕੇ ਇਹ ਜਿਹੜਾ ਅੜਿੱਕੇ ਵਾਲਾ ਐਕਟ ਆ ਇਹਨੂੰ ਰਿਮੂਵ ਕਰਨ, ਤਾਂ ਕਿ ਮਾਨਤਾ ਪ੍ਰਾਪਤ ਸਕੂਲਾਂ ਨੂੰ ਵਿੱਤੀ ਸਰਕਾਰੀ ਵਿੱਤੀ ਸਹਾਇਤਾ ਵੀ ਮਿਲ ਸਕੇ ਔਰ ਜਿਹੜੇ ਬੱਚੇ ਗਰੀਬ ਘਰਾਂ ਦੇ ਬੱਚੇ ਆ ਉਹਨਾਂ ਨੂੰ ਇਹਨਾਂ ਮਹਿੰਗੇ ਸਕੂਲਾਂ ਵਿੱਚ ਮੁਫਤ ਪੜ੍ਹਾਈ ਕਰਨ ਦਾ ਮੌਕਾ ਨਸੀਬ ਹੋ ਸਕੇ।
ਹਾਂਜੀ, ਕੀ ਨਾਮ ਆਪ ਜੀ ਦਾ ਸਰ?
ਸਰ, ਮੈਂ ਪ੍ਰਿੰਸੀਪਲ ਗੁਰਮੁਖ ਸਿੰਘ ਅਰਜਨ ਮੰਗਾ, ਜਨਰਲ ਸਕੱਤਰ ਹਾਂ ਅ, ਰਾਸਾ ਯੂਕੇ ਦਾ ਪੂਰੇ ਪੰਜਾਬ ਦਾ, ਔਰ ਅਸੀਂ ਛੇ ਹਜ਼ਾਰ ਦੇ ਕਰੀਬ ਜਿਹੜੇ ਸਾਡੇ ਸਕੂਲ ਨੇ ਉਹਨਾਂ ਨੂੰ ਅਸੀਂ ਨੁਮਾਇੰਦਗੀ ਕਰਦੇ ਹਾਂ ਉਹਨਾਂ ਦੀ। ਔਰ ਸਾਡੀ ਬਹੁਤ ਵੱਡੀ ਇੱਕ ਸਮੱਸਿਆ ਵਾ ਜਿਹੜਾ ਰਾਈਟ ਟੂ ਐਜੂਕੇਸ਼ਨ ਐਕਟ ਆ, ਉਹਦੇ ਅਧੀਨ ਆ ਵੀ ਜਿਹੜੇ ਬਹੁਤ ਕਮਜ਼ੋਰ ਵਰਗ ਦੇ ਬੱਚੇ ਆ ਉਹਨਾਂ ਦੀ ਹਰ ਸਕੂਲ ਦੇ ਵਿੱਚ ਪੱਚੀ ਪਰਸੈਂਟ ਜਿਹੜੀਆਂ ਸੀਟਾਂ ਵਾ ਉਹ ਰਿਜ਼ਰਵ ਹੁੰਦੀਆਂ, ਪਰ ਉਹ ਜਿਹੜਾ ਐਕਟ ਵਾ ਉਹ ਬਣ ਤੇ ਗਿਆ।
ਜੀ, ਜਿਹੜਾ ਕਿ ਸਰ ਜਿਵੇਂ ਕਿ ਨੈਸ਼ਨਲ ਯੂਥ ਪਾਰਟੀ ਨੇ ਮੁੱਦਾ ਚੁੱਕਿਆ ਵਾ ਸਕੂਲਾਂ ਦੇ ਲਈ ਰਾਈਟ ਟੂ ਐਕਟ, ਯਾਨੀ ਕਿ ਆਰਟੀਈ ਜਿਹੜਾ ਸੀਗਾ, ਜਿਹਦੇ ਤਹਿਤ ਤੁਹਾਡੇ ਸਕੂਲਾਂ ਨੂੰ ਮਾਨਤਾ ਪ੍ਰਾਪਤ ਮਿਲੀ ਹੋਈ ਆ, ਔਰ ਉਹਦੇ ਵਿੱਚ ਇੱਕ ਸੱਤ ਚਾਰ ਧਾਰਾ ਜਿਹੜੀ ਲੱਗੀ ਆ ਉਹਨੂੰ ਹਟਾਉਣ ਦੇ ਲਈ ਨੈਸ਼ਨਲ ਯੂਥ ਪਾਰਟੀ ਬਹੁਤ ਜ਼ਿਆਦਾ ਤਾਬੜਤੋੜ ਮਿਹਨਤ ਕਰ ਰਹੀ ਆ। ਉਹਦੇ ਬਾਰੇ ਤੁਸੀਂ ਕੀ ਇਹਨਾਂ ਦਾ ਸਮਰਥਨ ਕਰਦੇ ਜੇ ਔਰ ਕੀ ਕਹਿਣਾ ਚਾਹੁੰਦੇ ਜੇ ਇਸ ਬਾਰੇ?
ਉਹਦੇ 'ਚ ਜਿਹੜੀ ਨੈਸ਼ਨਲ ਯੂਥ ਪਾਰਟੀ, ਜਿਨ੍ਹਾਂ ਨੂੰ ਸਰਦਾਰ ਸਤਨਾਮ ਸਿੰਘ ਗਿੱਲ ਸਾਹਿਬ ਜਿਹੜੇ ਆ ਉਹ ਚਲਾ ਰਹੇ ਨੇ, ਔਰ ਇਹ ਸੱਤ ਚਾਰ ਧਾਰਾ ਆਰਟੀ ਐਕਟ ਦਾ ਜਿਹੜਾ ਵਾ ਬਹੁਤ ਵੱਡੀ ਲੜਾਈ ਲੜ ਰਹੇ ਆ, ਤਾਂ ਕਿ ਜਿਹੜੇ ਕਮਜ਼ੋਰ ਵਰਗ ਦੇ ਬੱਚੇ ਆ ਉਹ ਵੀ ਸਹੀ ਤਰੀਕੇ ਦੇ ਨਾਲ ਆਪਣੀ ਮਰਜ਼ੀ ਦੇ ਅਨੁਸਾਰ ਐਜੂਕੇਸ਼ਨ ਲੈ ਸਕਣ। ਸਾਡਾ ਜਿਹੜਾ ਇਹ ਮਨਸ਼ਾ ਵੀ ਜਿਹੜਾ ਰਾਈਟ ਟੂ ਐਜੂਕੇਸ਼ਨ ਐਕਟ ਆ ਉਹ ਨਹੀਂ ਹੋਣਾ ਚਾਹੀਦਾ, Right to Freedom of Education Act ਹੋਣਾ ਚਾਹੀਦਾ, ਤਾਂ ਕਿ ਹਰ ਬੱਚਾ ਜਿਹੜਾ ਵਾ ਉਹਨੂੰ ਸਿੱਖਿਆ ਲੈਣ ਦਾ ਅਧਿਕਾਰ ਹੋਵੇ ਤੇ ਸਰਕਾਰ ਜਿਹੜੀ ਆ ਉਹਦੀ ਬਾਕੀ ਸਟੇਟਾਂ ਵਾਂਗ ਪੰਜਾਬ ਸਰਕਾਰ ਵੀ ਜਿਹੜੇ ਆ ਉਹਨਾਂ ਬੱਚਿਆਂ ਨੂੰ ਆਰਥਿਕ ਤੌਰ ਦੇ ਉੱਤੇ ਉਹਨਾਂ ਦੀ ਮਦਦ ਕਰੇ ਤੇ ਉਹ ਜਿਹੜੇ ਮਰਜ਼ੀ ਸਕੂਲ ਦੇ ਵਿੱਚ ਆਪਣੀ ਸਿੱਖਿਆ ਜਿਹੜੀ ਆ ਉਹ ਗ੍ਰਹਿਣ ਕਰ ਸਕਣ।
ਜਿਵੇਂ ਕਿ ਆਰ ਇਹ ਸੱਤ ਚਾਰ ਧਾਰਾ ਸਿਰਫ ਪੰਜਾਬ ਦੇ ਵਿੱਚ ਹੀ ਲਾਗੂ ਆ ਜਾਂ ਹੋਰ ਵੀ ਸਟੇਟਾਂ ਦੇ ਵਿੱਚ ਲਾਗੂ ਹੋਈ ਆ?
ਇਹ ਜਿਹੜਾ ਆਰਟੀ ਐਕਟ ਆ, ਇਹ ਸੈਂਟਰ ਦਾ ਕਾਨੂੰਨ ਆ ਜਿਹੜਾ ਦੋ ਹਜ਼ਾਰ ਨੌਂ ਦੇ ਵਿੱਚ ਬਣਿਆ ਔਰ ਇਹ ਪੂਰੇ ਹਿੰਦੁਸਤਾਨ ਦੇ ਵਿੱਚ ਬਣਿਆ।
ਜੀ ਜੀ ਠੀਕ ਹੈ ਜੀ।
ਲੇਕਿਨ ਬਾਕੀ ਜਿਹੜੀਆਂ ਸਟੇਟਾਂ ਉਹਨਾਂ ਦੇ ਵਿੱਚ ਜਿਹੜੇ ਕਮਜ਼ੋਰ ਵਰਗ ਦੇ ਬੱਚੇ ਆ ਉਹ ਜੇ ਪ੍ਰਾਈਵੇਟ ਅਦਾਰਿਆਂ ਦੇ ਵਿੱਚ ਪੜ੍ਹਦੇ ਆ ਤੇ ਸਰਕਾਰ ਉਹਨਾਂ ਦੀਆਂ ਫੀਸਾਂ ਜਿਹੜੀਆਂ ਦਿੰਦੀ ਆ।
ਜੀ
ਪਰ ਜਿਹੜੀ ਸਾਡੀ ਪੰਜਾਬ ਸਰਕਾਰ ਆ, ਜਿਹੜੀ ਪਿਛਲੇ ਪੰਦਰਾਂ ਵੀਹ ਸਾਲ ਤੋਂ ਚੱਲ ਰਹੀ ਆ, ਉਹਨਾਂ ਨੇ ਦੋ ਹਜ਼ਾਰ ਗਿਆਰਾਂ ਦੇ ਵਿੱਚ ਇਹਦੇ 'ਚ ਇੱਕ ਸੋਧ ਕਰਕੇ ਉਹ ਜਿਹੜੀ ਧਾਰਾ ਵਾ ਉਹਨੂੰ ਰਿਮੂਵ ਕਰਤਾ ਵੀ ਆਪਾਂ ਪ੍ਰਾਈਵੇਟ ਅਦਾਰਿਆਂ ਨੂੰ ਪੱਚੀ ਪਰਸੈਂਟ ਕੋਟੇ ਦੇ ਅਧੀਨ ਕੋਈ ਵੀ ਆਰਥਿਕ ਸਹਾਇਤਾ ਨਹੀਂ ਦੇਣੀ।
ਠੀਕ ਹੈ ਜੀ। ਜੀ।
ਇਸ ਕਰਕੇ ਸਮੱਸਿਆ ਆ ਰਹੀ ਆ। ਤੇ ਜੇ ਉਹ ਮਤਲਬ ਕਿ ਪੰਜਾਬ ਸਰਕਾਰ ਇਸ ਧਾਰਾ ਨੂੰ ਰਿਮੂਵ ਕਰਕੇ ਜਾਂ ਇਸ ਧਾਰਾ ਦੇ ਅਧੀਨ ਜਿਹੜੇ ਕਮਜ਼ੋਰ ਵਰਗ ਦੇ ਬੱਚੇ ਆ ਉਹਨਾਂ ਨੂੰ ਪ੍ਰਾਈਵੇਟ ਸਕੂਲਾਂ ਦੇ ਵਿੱਚ ਰਿਕਮੈਂਡ ਕਰੇਗੀ ਤੇ ਉਹ ਬੱਚੇ ਜਿਹੜੇ ਆ ਪ੍ਰਾਈਵੇਟ ਸਕੂਲਾਂ ਵਾਲੇ ਜਿਹੜੇ ਆ ਦਾਖਲ ਕਰਨਗੇ ਤੇ ਜਿਨ੍ਹਾਂ ਦਾ ਖਰਚਾ ਸਰਕਾਰ ਦੇਗੀ।
ਠੀਕ। ਜਿਵੇਂ ਕਿ ਅੱਜ ਹਲਕਾ ਵਿਧਾਇਕ ਭੁਲੱਥ ਸਰਦਾਰ ਸੁਖਪਾਲ ਸਿੰਘ ਖੈਹਿਰਾ ਜੀ ਦੀ ਰਿਹਾਇਸ਼ ਦੇ ਉੱਤੇ ਤੁਸੀਂ ਮੈਮੋਰੰਡਮ ਦਿੱਤਾ, ਉਹਨਾਂ ਨੇ ਕੀ ਵਿਸ਼ਵਾਸ ਦਵਾਇਆ ਤੁਹਾਨੂੰ?
ਸਰਦਾਰ ਸੁਖਪਾਲ ਖੈਹਿਰਾ ਜੀ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਤੁਹਾਡਾ ਜਿਹੜਾ ਮਸਲਾ ਵਾ ਵਿਧਾਨ ਸਭਾ ਦੇ ਵਿੱਚ ਰੱਖਾਂਗੇ ਤੇ ਜਿਹੜਾ ਸਾਡਾ ਜ਼ੀਰੋ ਆਰ ਆ ਉਹਦੇ ਵਿੱਚ ਅਸੀਂ ਇਹ ਸਵਾਲ ਜਿਹੜਾ ਵਾ ਉਹ ਪੁੱਟ ਅਪ ਕਰਾਂਗੇ। ਉਹ ਇਸ ਚੀਜ਼ ਦਾ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ। ਅਸੀਂ ਬੜੇ ਧੰਨਵਾਦੀ ਆ, ਉਹ ਬੜੇ ਬੁਲਾਰੇ ਨੇ, ਪੰਜਾਬ ਦੀ ਆਵਾਜ਼ ਨੇ ਉਹ। ਤੇ ਜੇ ਇਹ ਜਿਹੜੀ ਸ਼ਖਸੀਅਤ ਆ ਇਹ ਸਾਡੀ ਬਾਂਹ ਫੜਦੀ ਆ, ਪੰਜਾਬ ਦੇ ਆਮ ਵਰਗ ਦੇ ਬੱਚਿਆਂ ਦੀ ਜੇ ਬਾਂਹ ਫੜਦੀ ਆ ਇਹ ਸ਼ਖਸੀਅਤ, ਤੇ ਬੜੀ ਖੁਸ਼ੀ ਵਾਲੀ ਗੱਲ ਹੋਏਗੀ ਤੇ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਸਮਰਥਨ ਕਰਾਂਗੇ।
ਧੰਨਵਾਦ।
ਧੰਨਵਾਦ।